ਪਰ ਬਾਈ ਅਮਨਦੀਪ ਕਹਿੰਦਾ ਵੀ ਬਾਈ ਬਿੱਲੂ ਬਾਈ ਨੂੰ ਆਪਾਂ ਦੇਣੀ ਹੈ ਝੋਟੀ।
ਮੈਨੂੰ ਬਸ ਹੀਰੇ ਹੀਰੇ।
ਕੇ ਲੈ ਜਾਂਦੇ ਆ ਤੇ ਇਹਨਾਂ ਨੇ ਹੀਰੇ ਛੱਡੇ ਨਹੀਂ ਬਾਈ। ਹਾਂ, ਜਿੱਥੇ ਵੀ ਇਹਨੂੰ ਹੀਰਾ ਚੰਗਾ ਲੱਗਦਾ ਉੱਥੇ ਵੀ ਸਾਡੇ ਬਿੱਲੂ ਭਰਾ ਦੀ ਨਹੀਂ ਇੱਕ ਸਿਫਤ ਵੀ ਬਣਦੀ ਹੈ ਵੀ।
ਕੋਈ ਬੰਦਾ ਪੈਸੇ ਨੂੰ ਦੇਖਦਾ, ਕੋਈ ਬੰਦਾ ਪਸ਼ੂ ਨੂੰ ਦੇਖਦਾ।
ਠੀਕ ਹੈ ਗੱਲ।
ਆਪਣੀ ਤਾਂ ਫਿਰ ਸੇਵਾ ਦਾ ਫਰਕ ਆ, ਆਪਾਂ ਵੀਹ ਸਾਢੇ ਵੀਹ ਤਾਂ ਆਪਣੇ ਕੋਲ ਵੀ ਦਿੰਦੇ ਆ।
ਹਾਂ।
ਸੀਮਨ ਆਪਾਂ ਪਹਿਲਾਂ ਕਿਸੇ ਨੂੰ ਦਿੱਤਾ ਹੀ ਨਹੀਂ।
ਠੀਕ ਆ।
ਕਿ ਨਤੀਜੇ ਵੇਖਣ ਕਰਕੇ ਕਿ ਪਹਿਲਾਂ ਆਪਦੇ ਘਰੇ ਦੇਖੀਏ ਕੀ ਆਉਂਦਾ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਨਾ ਆਪਾਂ ਬਾਈ ਪਿੰਦੀ ਦੇ ਫਾਰਮ ਦੇ ਉੱਤੇ ਖੜੇ ਆ ਮਿੱਤਰੋ, ਤੇ ਅੱਜ ਨਾ ਆਪਾਂ ਬਹੁਤ ਵਧੀਆ ਇੱਕ ਨਾ ਤੁਹਾਨੂੰ ਝੋਟੀ ਵੀ ਦਿਖਾਵਾਂਗੇ, ਹਰਿਆਣੇ ਵਾਲੇ ਭਰਾਵਾਂ ਨਾਲ ਵੀ ਗੱਲਬਾਤ ਕਰਵਾਵਾਂਗੇ, ਬਾਕੀ ਨਾਲ ਪਿੰਦੀ ਖੜਾ ਹੈਗਾ ਤੇ ਪਿੰਦੀ ਨਾਲ ਗੱਲਬਾਤ ਤੁਹਾਡੀ ਕਰਵਾਉਂਗਾ। ਬਾਈ ਪਿੰਦੀ ਦੇ ਫਾਰਮ ਤੋਂ ਨਾ ਇੱਕ ਬਹੁਤ ਸੋਹਣੀ ਝੋਟੀ ਨੀਲੀ ਰਾਵੀ ਦੀ, ਉਹ ਜਿਹੜੀ ਹੈਗੀ ਇਸ ਫਾਰਮ ਤੋਂ ਵਿਕ ਕੇ ਹਰਿਆਣੇ ਦੇ ਵਿੱਚ ਚੱਲੀ ਆ। ਬਾਕੀ ਤਾਂ ਮੈਨੂੰ ਐ ਲੱਗਦਾ ਪਿੰਦੀ ਵੀ ਵਿਕਣ ਵਾਲਾ ਸ਼ਬਦ ਆਪਾਂ ਕਹਿਣਾ ਹੀ ਨਹੀਂ, ਹਨਾ?
ਹਾਂਜੀ ਬਿਲਕੁਲ ਜੀ, ਬਸ ਇੱਕ ਪਿਆਰ ਵਾਲੀ ਹੈ, ਬਸ ਪਿਆਰ ਹੀ ਬਣਾਇਆ ਜੀ ਇੱਕ ਦੂਜੇ ਨਾਲ।
ਇੱਕ ਭਰਾਵਾਂ- ਹਾਂ ਹਾਂ ਅੱਛਾ ਪਿੰਦੀ, ਜੇ ਗੱਲ ਕਰ ਲਈਏ, ਬਾਕੀ ਤਾਂ ਸਾਰੇ ਜਾਣਦੀ ਹੈ।
ਹਾਂਜੀ ਬਿਲਕੁਲ ਬਾਈ। ਹਾਂਜੀ।
ਹਨਾ, ਵੀ ਜਿਹੜੇ ਭਰਾਵਾਂ ਕੋਲ ਇਹ ਆਪਣੀ ਝੋਟੀ ਨੀਲੀ ਰਾਵੀ ਦੀ ਵਿਕ ਕੇ ਗਈ ਹੈ, ਇਹ ਭਰਾਵਾਂ ਦਾ ਪਿੰਡ ਕਿਹੜਾ ਆ ਗਿਆ?
ਹਾਂਜੀ ਹਾਂਜੀ, ਪਿੰਡ ਬਾਈ ਅੰਬਾਲੇ ਤੋਂ। ਬਾਈ ਨੇ ਬਾਈ ਦਾ ਨਾਮ ਬਿੱਲੂ ਸਰਦਾਰ ਹੈ ਜੀ।
ਹਾਂ।
ਬਾਈ ਨੂੰ ਤਕਰੀਬਨ ਸਾਰੇ ਬਰੀਡਰ ਜਾਣਦੇ ਹੀ ਆ।
ਜਾਣਦੀ ਹੈ।
ਤੇ ਇਸ ਤਰ੍ਹਾਂ ਹੀ ਅਸੀਂ ਬਸ ਮੇਲੇ ਤੇ ਐਂ ਗੱਲਾਂ ਹੀ ਚੱਲ ਪਈਆਂ, ਝੋਟੀ ਦੀਆਂ ਦੁੱਧ ਬਾਰੇ ਗੱਲਾਂ ਚੱਲ ਪਈਆਂ ਹਨਾ, ਵੀ ਚੰਗਾ ਦੁੱਧ ਦਿੰਦੀ ਹੈ।
ਠੀਕ ਹੈ।
ਤੇ ਬਾਈ ਕਹਿੰਦਾ ਝੋਟੀ ਯਾਰ ਸਾਨੂੰ ਦੇ ਦੇ।
ਠੀਕ ਹੈ।
ਤੇ ਫਿਰ ਜਿੱਥੇ ਤੁਹਾਨੂੰ ਪਤਾ ਪਿਆਰ ਹੋਵੇ ਤੇ ਫਿਰ ਉੱਥੇ ਮਨਾ ਵੀ ਨਹੀਂ ਕਰਿਆ ਜਾਂਦਾ। ਫਿਰ ਬਾਈ ਫਿਰ ਅਮਨਦੀਪ ਨੇ ਫਿਰ ਬਾਈ ਅਮਨਦੀਪ ਦੀ ਗੱਲ ਛੱਡਤੀ ਸੀ।
ਠੀਕ ਹੈ।
ਫਿਰ ਬਾਈ ਅਮਨਦੀਪ ਕਹਿੰਦਾ ਵੀ ਬਾਈ ਬਿੱਲੂ ਬਾਈ ਨੂੰ ਆਪਾਂ ਦੇਣੀ ਹੈ ਝੋਟੀ।
ਮੈਨੂੰ ਐ ਲੱਗਦਾ ਵੀ ਜਿੰਨੇ ਕ ਬੰਦੇ ਇੱਥੇ ਖੜੇ ਆ ਸਾਰਿਆਂ ਨੂੰ ਸਾਰੇ ਜਾਣਦੇ ਆ। ਤੇ ਬਾਕੀ ਜੇ ਝੋਟੀ ਦੀ ਆਪਾਂ ਸੂਏ ਦੀ ਗੱਲ ਕਰ ਲਈਏ, ਸੂਆ ਕਿੰਨਾ?
ਦੂ- ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ।
ਅੱਛਾ, ਦੂਜਾ ਸੂਆ ਆ ਗਿਆ, ਤੇ ਕਿੰਨਾ ਦੁੱਧ ਆ ਤੇ ਕਿੰਨੇ ਚਿਰ ਦੀ ਸੂਈ ਹੈ?
ਦੁੱਧ ਹੁਣ ਬਾਈ ਪਲੱਸ ਦੁੱਧ ਆ ਬਾਈ ਇਹਦਾ, ਤੇ ਹੁਣ ਸੂਈ ਨੂੰ ਇਹ ਗਿਆਰਾਂ ਤਰੀਕ ਦੀ ਸੂਈ ਵੀ ਹੈ ਜੀ।
ਅੱਛਾ। ਠੀਕ ਹੈ।
ਤੇ ਅੱਜ ਸਮਝ ਲਓ ਵੀ ਸਵਾ ਕੁ ਮਹੀਨਾ ਹੋ ਗਿਆ, ਮੈਨੂੰ ਲੱਗਦਾ ਇੱਕ ਮਹੀਨਾ ਦਸ ਬਾਰਾਂ ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ।
ਠੀਕ ਆ। ਅੱਜ ਬਾਈ ਕਿਲੋ?
ਹਾਂ ਜੀ, ਹਾਂ, ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਆ।
ਜਿਹੜਾ ਤਿਆਰ ਆ ਉਹ ਬਾਈ ਕਿਲੋ ਦੁੱਧ ਆ ਇਹਦਾ।
ਅੱਛਾ, ਇਹ ਦੁੱਧ ਤਾਂ ਆ ਗਿਆ ਬਾਈ ਕਿਲੋ।
ਹਾਂਜੀ।
ਠੀਕ ਹੈ।
ਕਿਉਂਕਿ ਉਮਰ ਦੇ ਹਿਸਾਬ ਨਾਲ ਦੁੱਧ ਬਹੁਤ ਜ਼ਿਆਦਾ ਨਾ, ਦੂਜਾ ਸੂਆ ਇਹਦਾ ਉਮਰ।
ਠੀਕ ਹੈ।
ਥੋੜੇ ਟਾਈਮ 'ਚ ਹੀ ਦੰਦ ਪੂਰੇ ਕੀਤੇ ਨੇ। ਤੇ ਜੇ ਇਹਨੂੰ ਤਕਰੀਬਨ ਇਹਦਾ ਗੱਲ ਕਰੀਏ, ਇਹਦਾ ਇੱਕੀ ਦੇ ਵਿੱਚ ਜਨਮ ਹੈ ਇਹਦਾ, ਤੇ ਉਸ ਹਿਸਾਬ ਨਾਲ ਪੰਜ ਸਾਲਾਂ ਦੀ, ਸਾਢੇ ਚਾਰ ਪੌਣੇ ਪੰਜ ਸਾਲਾਂ ਦੀ ਝੋਟੀ ਹੈ ਜੀ।
ਇਹ ਝੋਟੀ ਜਿਹੜੀ ਆ ਗਈ ਹਨਾ, ਦਰਸ਼ਕ ਭਰਾ ਜਿਹੜੇ ਦੇਖਦੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਜਿਹੜੀ ਝੋਟੀ ਆ ਆਪ, ਇਹ ਆਪ ਕਿਹੜੇ ਬੁੱਲ ਦੀ ਹੈ?
ਹਾਂਜੀ। ਹਾਂਜੀ, ਇਹ ਬੁੱਲ ਪੰਜ ਸੌ ਸੱਤਰ, ਬਿਰਕ ਪੰਜ ਸੌ ਸੱਤਰ ਦੀ ਹੈ।
ਬਿਰਕ ਪੰਜ ਸੌ ਠੀਕ ਹੈ।
ਹਾਂ, ਰਾਈ ਵਾਲੇ ਦੀ। ਹਾਂਜੀ।
ਓਕੇ, ਇੱਧਰ ਬਾਈ ਆ ਖੜਾ ਹਨਾ, ਆਹ ਬੰਦੇ ਕੋਲ ਝੋਟਾ ਮਿੱਤਰੋ ਬਿਰਕ ਪੰਜ ਸੌ ਸੱਤਰ, ਇਹਦੇ ਨਾਲ ਵੀ ਮੈਂ ਗੱਲਬਾਤ ਕਰਵਾਉਂਗਾ।
ਹਾਂਜੀ।
ਅੱਛਾ, ਜਿਹੜਾ ਬੱਚਾ ਮਗਰ ਕੱਟਾ ਕੇ ਕੱਟੀ?
ਹਾਂਜੀ। ਕੱਟੀ ਬਾਈ।
ਕੱਟੀ।
ਹਾਂਜੀ।
ਤੇ ਉਹ ਕੱਟੀ ਕਿਹੜੇ ਥਾਂ ਦੀ?
ਕੱਟੀ ਟਾਰਜਨ ਦੀ ਹੈ ਜੀ।
ਟਾਰਜਨ ਕਿੱਥੋਂ ਆਏ ਹੁਣ?
ਟਾਰਜਨ ਆਪਣੇ ਫਾਰਮ ਤੇ ਹੀ ਹੈ ਬਾਈ।
ਅੱਛਾ, ਆਪਣੇ ਫਾਰਮ।
ਹਾਂਜੀ, ਬਹੁਤ ਸੋਹਣਾ ਬੋਲ ਆ ਉਹ ਵੀ।
ਅੱਛਾ, ਜਿਹੜਾ ਟਾਰਜਨ ਬੁੱਲ ਆ ਗਿਆ ਨਾ ਮਿੱਤਰੋ।
ਇੱਕ ਹੋਰ ਦੱਸਾਂ, ਜਿਹੜਾ ਟਾਰਜਨ ਬੋਲ ਹੈ, ਜਿਹੜੀ ਆਪਾਂ ਸਿਫਤ ਕਰਦੇ ਹੁੰਦੇ ਸੀ ਵੀ ਬਹੁਤ ਚੰਗੇ ਰੇਟ ਦੇ ਉੱਤੇ ਵੀ ਟਾਰਜਨ ਦੀ ਮਾਂ ਬਾਈ ਤੋਕੜ ਵੇਚ ਕੇ ਗਈ ਬਾਈ ਕੋਲੇ, ਉਹ ਵੀ ਬਾਈ ਬਿੱਲੂ ਲੈ ਗਿਆ ਸੀਗਾ ਬਾਈ ਜੀ।
ਹਾਂ। ਠੀਕ ਆ।
ਕਿਉਂਕਿ ਇਹਨਾਂ ਨੂੰ ਚੰਗੇ ਇੱਕ ਕਹਿ ਸਕਦੇ ਆ ਵੀ ਇਹ ਤੁਰੇ ਫਿਰਦੇ, ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਵੀ ਖਾਣ ਦੇ ਵਿੱਚੋਂ ਵੀ ਕੋਲੇ ਵਾਲੀ ਭਾਵੇਂ ਕੋਈ ਮਰਜ਼ੀ ਵੀ ਹੀਰਾ ਤਰਾਸ ਕੇ ਲੈ ਜਾਂਦੇ ਆ, ਤੇ ਇਹਨਾਂ ਨੇ ਹੀਰੇ ਛੱਡੇ ਨਹੀਂ ਬਾਈ।
ਬਸ ਹੀਰੇ ਹੀਰੇ।
ਹਾਂ, ਜਿੱਥੇ ਵੀ ਇਹਨੂੰ ਹੀਰਾ ਚੰਗਾ ਲੱਗਦਾ ਉੱਥੇ ਵੀ ਸਾਡੇ ਬਿੱਲੂ ਭਰਾ ਦੀ ਨਹੀਂ ਇੱਕ ਸਿਫਤ ਵੀ ਬਣਦੀ ਹੈ ਵੀ ਇਹ ਬਹੁਤ ਪ੍ਰੇਮ ਕਰਦੇ ਆ ਚੰਗੇ ਪਸ਼ੂ ਨੂੰ, ਚੰਗੀ ਨਸਲ ਨੂੰ, ਤੇ ਪਹਿਲ ਦਿੰਦੇ ਆ ਵੀ ਚੰਗੀ ਨਸਲ ਹੋਵੇ।
ਠੀਕ ਹੈ। ਠੀਕ ਹੈ।
ਹਾਂਜੀ ਬਾਈ।
ਅੱਛਾ, ਜੇ ਹੁਣ ਪਿੰਦੀ ਇਹ ਤਾਂ ਹੋ ਗਈ ਆਪਣੀ ਝੋਟੀ ਦੀ ਗੱਲ ਹਨਾ, ਤੇ ਫਿਰ ਭਰਾਵਾਂ ਨੂੰ ਵੀ ਆਪਾਂ ਵਧਾਈਆਂ ਦੇ ਦਈਏ ਹਰਿਆਣੇ ਵਾਲਿਆਂ ਨੂੰ ਹਨਾ।
ਹਾਂਜੀ ਬਾਈ। ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂਜੀ ਬਾਈ।
ਤੇ ਲੋ ਵੀ ਮਿੱਤਰੋ, ਜਿਹੜੇ ਭਰਾਵਾਂ ਨੇ ਇਹ ਮੱਝ ਖਰੀਦੀ ਆ ਹਨਾ, ਝੋਟੀ ਖਰੀਦੀ ਆ, ਮੈਂ ਉਹਨਾਂ ਭਰਾਵਾਂ ਨਾਲ ਵੀ ਤੁਹਾਡੀ ਗੱਲ ਕਰਵਾਉਣਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਹਾਂ ਜੀ ਹਾਂ, ਆਪ ਨੂੰ ਵੀ ਵਧਾਈਆਂ ਜੀ, ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਜੀ।
ਕਿਵੇਂ ਆ, ਮਤਲਬ ਰੂਹ ਖੁਸ਼ ਆ, ਕਿਵੇਂ ਲੱਗਿਆ?
ਹਾਂ ਜੀ ਹਾਂ।
ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਤੁਸੀਂ, ਚਲੋ ਅੱਜ ਤਾਂ ਤੁਸੀਂ ਆਪਾਂ ਵੀਡੀਓ ਬਣਾ ਲਈ ਹਨਾ, ਇੱਕ ਬਾਈ ਅਮਨਦੀਪ ਦੇ ਘਰੋਂ ਵੀ ਜਿਹੜੀ ਹੈਗੀ ਬਹੁਤ ਚੰਗੇ, ਮੈਂ ਕਹਿੰਦਾ ਵੀ ਬਹੁਤ ਚੰਗੇ ਰੇਟ 'ਚ, ਠੀਕ ਹੈ, ਚੰਗੀ ਮੱਝ ਬੇ ਬਾਈ ਦੇ ਘਰੋਂ ਲੈ ਕੇ ਗਏ ਹੋ ਤੁਸੀਂ, ਉਹ ਮਤਲਬ
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮਹੀਂ ਦੇ ਸ਼ੁਰੂਆਤ ਕਰੀ ਤੀ ਜੀ ਆਪਾਂ ਨੀਲੀ ਰਾਵੀ ਦੀ।
ਠੀਕ ਆ ਬਾਈ ਦੇ ਘਰੋਂ।
ਹਾਂਜੀ।
ਦੂਜੀ ਝੋਟੀ ਆ ਆ ਗਈ,
ਨਹੀਂ, ਝੋਟੀਆਂ ਚਾਰ ਪੰਜ ਗਈਆਂ ਆ, ਅਮਨ ਨੇ ਭੇਜੀਆਂ ਸਾਰੀ, ਅਮਨਦੀਪ ਨੇ ਜੀ।
ਚਾਰ ਪੰਜ ਗਈਆਂ। ਅੱਛਾ ਬਾਈ ਨਹੀਂ ਮਤਲਬ ਲੈ ਕੇ, ਮਤਲਬ ਸਿਲੈਕਟ ਬਾਈ ਦੀ ਆ।
ਹਾਂਜੀ, ਇਹਨੇ ਭੇਜੀ।
ਬਸ ਆ ਵੀ ਬਾਈ ਅਮਨਦੀਪ ਨੇ ਭੇਜਿਆ, ਮੈਨੂੰ ਐ ਕਹਿੰਦਾ ਨੇ ਬਾਈ ਅਮਨਦੀਪ ਨੇ ਦਿੱਤੀਆਂ ਸਾਰੀਆਂ।
ਹਾਂ, ਆਹੀ ਆ ਵੀ ਨਹੀਂ ਨਹੀਂ ਭੇਜੀ ਹੈ ਜੀ, ਸਾਰੀ ਨਹੀਂ ਨੇ ਦੀ ਹੈ ਜੀ, ਆ ਵੀ ਨਹੀਂ ਨੇ ਦਿੱਤੀ।
ਮੈਂ ਤੁਹਾਨੂੰ ਗੱਲ ਦਾ ਮੈਂ ਮੈਂ ਤੁਹਾਨੂੰ ਗੱਲ ਦੱਸਦਾ, ਹਰਿਆਣੇ ਵਾਲੇ ਉੱਧੜ ਉੱਧੜ ਪੈਂਦੇ ਹੁੰਦੇ ਆ ਨਹੀਂ ਹਨਾ, ਜਦੋਂ ਕੰਮ ਵੀਡੀਓ ਵਾਲਾ ਚੱਲ ਪਏ। ਇਹ ਬਾਈ ਸਾਡਾ ਨਾ, ਮੈਂ ਤੁਹਾਨੂੰ ਦੱਸਾਂ ਗੱਲ, ਜਦੋਂ ਤੁਸੀਂ ਕਿਤੇ ਮੇਲੇ 'ਚ ਦੇਖ ਲਓਗੇ, ਕਿਤੇ ਵੀ ਦੇਖੋਗੇ, ਬਾਈ ਦਾ ਸੁਭਾਅ ਬਸ ਇਸੇ ਤਰ੍ਹਾਂ ਹੀ ਰਹੂਗਾ ਮਿੱਤਰੋ। ਹੁਣ ਵੀ ਬਾਈ ਮੈਨੂੰ ਐਂ ਲੱਗਦਾ ਵੀ ਸੰਗੀ ਜਾਂਦਾ ਆਪਣੇ ਤੋਂ ਹਨਾ,
ਨਹੀਂ, ਸੰਗਦਾ ਤਾਂ ਨਹੀਂ ਹੈਗਾ ਜੀ, ਸੰਗਣਾ ਸੰਗਣਾ ਤਾਂ ਨਹੀਂ ਬਸ।
ਜਾਂ ਫਿਰ ਭਾਈ ਐਂ ਕਹਾਂਗੇ ਵੀ ਭਾਈ ਰੁਪਈਏ ਵਾਵਾ ਨਿਕਲ ਗਏ।
ਨਹੀਂ ਨਹੀਂ ਨਹੀਂ, ਰੁਪਈਏ ਰੁਪਈਏ
ਅੱਛਾ, ਜੇ ਸਾਰੇ ਭਰਾਵਾਂ ਨੂੰ ਇੱਕ ਗੱਲ ਹੋਰ ਵੀ ਹੁੰਦੀ ਹੈ ਬਿੱਲੂ ਬਾਈ, ਵੀ ਕਿੰਨੇ ਰੁਪਈਆਂ ਦੇ ਵਿੱਚ ਖਰੀਦੀ ਹਨਾ, ਵੀ ਆਪਾਂ
ਪਤਾ ਕਿਆ ਹੈ ਜੀ, ਦੇਖੋ ਪਸ਼ੂ ਦੀ ਗੱਲ ਹੁੰਦੀ ਹੈ, ਪੈਸੇ ਦੀ ਕੋਈ ਨਹੀਂ।
ਸਹੀ ਗੱਲ ਹੈ, ਮੋਹ ਪਿਆਰ ਵੀ ਹੁੰਦਾ।
ਹਾਂ ਜੀ ਹਾਂ, ਕੋਈ ਬੰਦਾ ਪੈਸੇ ਨਹੀਂ ਦੇਖਦਾ, ਕੋਈ ਬੰਦਾ ਪਸ਼ੂ ਨੂੰ ਦੇਖਦਾ ਜੀ।
ਠੀਕ ਹੈ ਗੱਲ।
ਆਪਾਂ ਦੇਖਦੇ ਹਾਂ ਜੀ ਪਸ਼ੂ ਨੂੰ, ਪੈਸਾ ਕਦੇ ਨਹੀਂ ਦੇਖਿਆ ਜੀ।
ਮੈਂ ਮੈਂ ਇਹੀ ਸੋਚਦਾ ਵੀ ਇੱਕ ਘਰੋਂ ਗਈ ਤੇ ਦੂਜੇ ਘਰੇ ਆਪਦੀ ਗਈ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਇਹ ਹੁੰਦਾ ਵੀ ਪੰਦਰਾਂ ਲੱਖ ਦੀ ਵੀ ਗਈ, ਦਸ ਦੀ ਨਾ, ਕੋਈ ਇਹੋ ਜਿਹਾ ਗੱਪ ਗੁੱਪ ਨਹੀਂ, ਵੀ ਨਾਰਮਲ ਬਸ ਕੀ ਹੈ, ਇੱਥੋਂ ਇੱਕ ਫਾਰਮ ਤੋਂ ਦੂਜੇ ਫਾਰਮ ਤੇ ਜਾ ਰਹੀ ਹੈ ਹਨਾ।
ਨਾ, ਐਸਾ ਕੁਛ ਨਹੀਂ ਜੀ, ਆਪਣੀ ਨੋਰਮਲ ਖਰੀਦ ਹੈ ਜੀ ਬਸ। ਹਾਂਜੀ, ਖਰੀਦੀ ਗਿਆ ਜੀ, ਆਪਾਂ ਪਿਆਰ ਚ ਲੈ ਰਹੇ ਹਾਂ, ਮੋਲ ਤਾਂ ਹੈ ਹੀ ਨਹੀਂ ਜੀ ਕੋਈ, ਇਹੀ ਚੀਜ਼ਾਂ ਦਾ ਮੋਲ ਤਾਂ ਹੁੰਦਾ ਨਹੀਂ ਜੀ ਕੁਛ।
ਤੇ ਬਾਈ ਠੀਕ ਹੈ ਬਿੱਲੂ ਬਾਈ, ਇੱਕ ਜਿਹੜੀ ਮੱਝ ਤੁਸੀਂ ਬਾਈ ਅਮਨਦੀਪ ਤੋਂ ਲੈ ਕੇ ਗਏ ਹੋ, ਉਹਦਾ ਤੁਸੀਂ ਕੱਟਾ ਵੀ ਚਲੋ ਜਿਹੜਾ ਵੇਚਿਆ ਹਨਾ, ਉਹ ਵੀ ਦੋ ਵੇਚਤੇ, ਵਧੀਆ ਰਿਹਾ ਕੰਮ, ਰਿਜ਼ਲਟ ਰਿਜ਼ਲਟ ਵਧੀਆ ਓਕੇ ਆ।
ਹਾਂਜੀ ਹਾਂਜੀ, ਦੋ ਬੱਚੇ ਜੀ। ਹਾਂਜੀ ਹਾਂ, ਬੜੀਆ ਜੀ ਕੰਮ, ਇਹ ਹੈ ਇੱਕ ਨੰਬਰ
ਜਿਹੜੀ ਬਾਈ ਤੋਂ ਮੱਝ ਲੈ ਕੇ ਗਏ ਸੀ ਉਹਨੇ ਕਿੰਨਾ ਦੁੱਧ ਦਿੱਤਾ ਫਿਰ ਆਪਣੇ ਕੋਲੇ?
ਆਪਣੇ ਵਧੀਆ ਜੀ, ਚੌਵੀ ਕਿਲੋ ਦੋ ਸੌ ਅੱਸੀ ਗ੍ਰਾਮ ਜੀ।
ਚੌਵੀ ਕਿਲੋ ਦੋ ਸੌ ਅੱਸੀ ਗ੍ਰਾਮ ਦੁੱਧ ਦਿੱਤਾ।
ਲਾਈਵ ਚੋਈ ਚਲੀ ਦੀ ਜੀ ਉਹਦੀ, ਉਹ ਹੈ ਵੀ ਮਤਲਬ ਚਾਰ ਮਹੀਨੇ ਦੀ ਵਿਆਹੀ ਤੀ ਜੀ ਤੋਂ।
ਠੀਕ ਹੈ, ਤੇ ਠੀਕ ਹੈ, ਚਾਰ ਮਹੀਨਿਆਂ ਦੀ।
ਹਾਂਜੀ।
ਠੀਕ ਹੈ। ਅੱਛਾ ਅਮਨਦੀਪ ਬਾਈ, ਜਦੋਂ ਆਪਣੇ ਘਰੋਂ ਉਹ ਮੱਝ ਗਈ ਹੈ ਤੇ ਉਦੋਂ ਫਿਰ ਉਹਨੇ ਕਿੰਨਾ ਦੁੱਧ ਦਿੱਤਾ ਸੀਗਾ?
ਆਪਣੀ ਤਾਂ ਫਿਰ ਸੇਵਾ ਦਾ ਫਰਕ ਆ, ਆਪਾਂ ਵੀਹ ਸਾਢੇ ਵੀਹ ਤਾਂ ਆਪਣੇ ਕੋਲੇ ਵੀ ਦਿੰਦੇ ਰਹੇ ਹਾਂ।
ਵੀ ਹਾਂ, ਉਹਨੇ ਮੇਲੇ ਤੇ ਕਿਹੜੇ ਤੇ ਪਾਈ ਸੀ ਆਪਾਂ?
ਮੇਲੇ ਦੇ ਧਨੌਲੇ ਪਏ ਸੀ, ਉੱਥੇ ਤਾਂ ਫਿਰ ਟੈਂਪਰੇਚਰ ਘਟਾ ਗਈ ਸੀ ਨਾ।
ਠੀਕ ਹੈ,
ਉੱਥੇ ਵੀ ਮੈਨੂੰ ਲੱਗਦਾ ਸਤਾਰਾਂ ਕੁ ਕਿੱਲੋ ਦੇ ਨੇੜੇ ਹੀ ਦੇਤਾ ਸੀਗਾ।
ਸਤਾਰਾਂ ਕਿਲੋ ਦੇ। ਮਿੱਤਰੋ ਇਹ ਜ਼ਰੂਰੀ ਹੁੰਦਾ ਹਨਾ ਸਾਰੀ ਚੀਜ਼ ਦਾ ਪੁੱਛ ਦੱਸ ਕਰਨਾ ਹਨਾ। ਜਦੋਂ ਵੀਡੀਓ ਹੀ ਬਣਾਉਣ ਲੱਗ ਗਏ, ਮੈਨੂੰ ਇਹ ਹੈਗੇ ਵੀ ਜਿੰਨੀ ਕੁ ਆਪਾਂ ਜਾਣਕਾਰੀ ਅੱਜ ਆਪਾਂ ਤੁਹਾਨੂੰ ਲੈ ਕੇ ਦੇ ਦਈਏ ਹਨਾ, ਉਹ ਉਨਾ ਹੀ ਚੰਗਾ। ਕਿਉਂਕਿ ਮੈਂ ਤੁਹਾਨੂੰ ਦੱਸਾਂ ਗੱਲ, ਜਿਹੜਾ ਪਿੰਦੀ ਕੋਲੇ ਟਾਰਜਨ ਝੋਟਾ ਆ ਗਿਆ ਹਨਾ, ਉਹ ਬਾਈ ਅਮਨਦੀਪ ਦੇ ਘਰੋਂ ਮਤਲਬ ਮੱਝ ਗਈ ਹੈ ਤੇ ਬਾਈ ਬਿੱਲੂ ਘਰੇ ਹਨਾ, ਉਸੇ ਮੱਝ ਦਾ ਕੱਟਾ ਇਹ ਨਾ, ਉਸੇ ਮੱਝ ਦਾ ਕੱਟਾ ਹੈਗਾ।
ਹਾਂਜੀ ਬਾਈ, ਹਾਂ ਬਿੱਲੂ ਕੋਲੇ ਉਸੇ ਦਾ। ਹਾਂਜੀ, ਤੇ ਬਾਕੀ ਰੰਗ ਦੇਖੋ ਲਾਏ ਉਹਨੇ, ਬੱਚੀ ਇੰਨੀ ਕੁ ਜ਼ਿਆਦਾ ਚੰਗੀ ਪਾਈ ਸੰਨੋ ਜਿਹੜੀ ਆਈ ਇੱਥੇ ਫਾਰਮ ਤੇ ਆਪਣੇ, ਜਿਹੜੇ ਬੱਚੇ ਸਭ ਤੋਂ ਪਹਿਲੇ ਫਾਰਮ ਤੇ ਆਪਣੇ ਤੇ ਆਏ, ਤੇ ਉਹਨੇ ਹੋਰ ਵੀ ਰੂਹ ਖੁਸ਼ ਕਰਤੀ, ਕਿਉਂਕਿ ਉਹਦੀ ਮਾਂ ਦਾ ਨਾਂ ਉਦੋਂ ਜਦੋਂ ਅਸੀਂ ਸੁੰਦਰੀ ਰੱਖਿਆ ਸੀ ਨਾ, ਉਹ ਕਿਸੇ ਗੱਲੋਂ ਸੁੰਦਰੀ ਰੱਖਿਆ ਸੀ ਵੀ ਉਹਦੇ ਵਰਗੀ ਮੱਝ ਮੇਰੇ ਨਿਗਾਹ ਦੇ ਵਿੱਚ ਅੱਜ ਤੱਕ ਮੱਝ ਹੈ ਨਹੀਂ ਸੀ ਉਹਦੇ ਨਾਲ ਦੀ, ਉਹਦੇ 'ਚ ਇੰਨਾ ਕੁ ਸੁੰਦਰਪਣਾ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਫਿਰ ਉਹਦਾ ਨਾਂ ਅਸੀਂ ਮੇਲੇ ਤੇ ਸੁੰਦਰੀ ਧਰਤਾ ਸੀਗਾ।
ਸੁੰਦਰੀ।
ਤੇ ਉਵੇਂ ਜਿੱਕਰੀ ਉਹਦੇ ਬੱਚਿਆਂ ਨੇ ਕੰਮ ਕੀਤਾ, ਜਿਵੇਂ ਜਿਹੇ ਜੀ ਉਹਦੇ ਮਾਂ ਦਾ ਨਾਂ ਸੀਗਾ, ਉਵੇਂ ਜਿੱਕਰੀ ਉਹਦੇ ਬੱਚੇ ਉੱਭਰ ਕੇ ਆਉਣਗੇ ਬਾਈ ਮੂਹਰੇ।
ਦੇਖ ਹੁਣ ਜਿਹੜੀ ਇਹ ਝੋਟੀ ਆ ਗਈ ਹਨਾ, ਇੱਧਰ ਬਿਰਕ ਖੜਾ।
ਹਾਂਜੀ ਬਾਈ, ਹਾਂਜੀ।
ਬਿਰਕ ਬਾਈ, ਮੈਂ ਕਹਿੰਦਾ ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ ਹਨਾ, ਕਿਉਂਕਿ ਜਦੋਂ ਕਿਸੇ ਵੀ ਝੋਟੇ ਵਾਲੇ ਦੀ ਕਿਸੇ ਝੋਟੀ ਦੁੱਧ ਕੱਢਦੀ ਹੈ, ਚੰਗਾ ਦੁੱਧ ਕੱਢਦੀ ਹੈ, ਤੇ ਚੰਗੇ ਮੈਂ ਕਹਿੰਦਾ ਵੀ ਚੰਗੇ ਰੇਟ 'ਚ ਹੀ ਕਹਾਂਗੇ ਵੀ ਵੇਚ ਕੇ ਜਦੋਂ ਪਸ਼ੂ ਕਿਤੇ ਜਾਂਦਾ ਹਨਾ, ਤੇ ਖੁਸ਼ੀ ਤਾਂ ਹੁੰਦੀ ਹੈ।
ਸਭ ਨੂੰ ਵਧਾਵੇ ਬਈ ਮਾਲਕ। ਹਾਂਜੀ ਹਾਂਜੀ ਬਈ, ਹਾਂਜੀ, ਬਹੁਤ ਖੁਸ਼ੀ ਹੈ ਬਈ, ਬਹੁਤ ਜ਼ਿਆਦਾ ਖੁਸ਼ੀ ਹੈ।
ਤੇਰੇ ਝੋਟੇ ਦੀਆਂ ਜਿਹੜੀਆਂ ਝੋਟੀਆਂ ਨੇ ਦੁੱਧ ਦਿੱਤਾ, ਅੱਜ ਤਾਂ ਦੇਖ ਲਿਆ ਆਪਾਂ ਵੀ ਬਾਈ ਲੀਟਰ ਹਨਾ, ਬਾਈ ਕਿਲੋ।
ਹਾਂਜੀ ਬਈ, ਬਿਲਕੁਲ ਬਈ, ਬਿਲਕੁਲ ਬਿਲਕੁਲ।
ਹੋਰ ਤੇਰੀਆਂ ਜਿਹੜੀਆਂ ਝੋਟੀਆਂ ਆਈਆਂ ਘਰਾਂ ਦੇ ਵਿੱਚ ਜਾਂ ਤੇਰੇ ਘਰੇ ਆਪਦੇ, ਕਿਹੋ ਜਿਹਾ ਉਹਦਾ ਰਿਜ਼ਲਟ ਕਿਹੋ ਜਿਹਾ?
ਹਾਂ ਬਈ, ਹਾਂ ਹਾਂ ਬਈ, ਆਮ ਮੱਝਾਂ ਦੇ ਵਿੱਚੋਂ ਵੀ, ਠੀਕ ਹੈ, ਮੰਨ ਕੇ ਚੱਲੋ ਕਿ ਦਸ ਬਾਰਾਂ ਕਿੱਲੋ ਵਾਲੇ ਜਿਹੜੇ ਫੀਲਡ ਦੇ ਵਿੱਚ ਜਿੰਨਾ ਕੁ ਸੀਮਨ ਲੱਗਾ, ਕਿ ਜ਼ਿਆਦਾ ਸੀਮਨ ਆਪਾਂ ਪਹਿਲਾਂ ਕਿਸੇ ਨੂੰ ਦਿੱਤਾ ਹੀ ਨਹੀਂ।
ਹੂੰ ਠੀਕ ਹੈ, ਠੀਕ ਆ,
ਕਿ ਨਤੀਜੇ ਵੇਖਣ ਕਰਕੇ ਕਿ ਪਹਿਲਾਂ ਆਪਦੇ ਘਰੇ ਦੇਖੀਏ ਕੀ ਆਉਂਦਾ।
ਠੀਕ ਆ,
ਠੀਕ ਆ, ਨੁਕਸਾਨ ਹੁੰਦਾ ਆਪਣਾ ਹੋ ਜੇ, ਕਿਸੇ ਹੋਰ ਦਾ ਨਾ ਹੋਵੇ ਮਾਤੜ ਦਾ।
ਹੋਵੇ ਨਾ, ਠੀਕ ਹੈ,
ਠੀਕ ਹੈ ਨਾ? ਨਤੀਜੇ ਬਹੁਤ ਚੰਗੇ ਆਏ ਬਈ, ਜਿੰਨੀਆਂ ਕੁ ਝੋਟੀਆਂ ਸੂਈਆਂ ਚੰਗੇ ਦੁੱਧ ਤੇ ਰਹੀਆਂ ਝੋਟੀਆਂ ਸਾਰੀਆਂ।
ਠੀਕ ਹੈ।
ਹਾਂ ਬਈ,
ਵੀ ਮਤਲਬ ਇਹ ਗੱਲ ਹੈ ਬਾਈ ਦਾ ਕਹਿਣ ਦਾ ਮਤਲਬ ਕੀ ਹੈ ਵੀ ਪਹਿਲਾਂ ਰਿਜ਼ਲਟ ਆਪਦੇ ਫੀਲਡ ਦੇ ਵਿੱਚ ਆਪਦੇ ਯਾਰਾਂ ਮਿੱਤਰਾਂ ਦੇ ਉੱਥੇ ਚੈੱਕ ਕੀਤਾ ਹੈਗਾ, ਫੇਰ ਜਾ ਕੇ ਕਿਹੜਾ ਵੀ ਹੁਣ ਸੀਮਨ ਕਿਵੇਂ ਆ ਉਪਲਬਧ ਹੁਣ ਬਣਿਆ ਹੋਇਆ।
ਹਾਂ, ਸੀਮਨ ਉਪਲਬਧ ਆ ਬਈ, ਪਰ ਪਰ ਬਹੁਤ ਘੱਟ। ਅਸੀਂ ਜਿਹੜਾ ਘਰੋਂ ਆ ਕੇ ਲੈ ਜੇ ਉਹ ਲੈ ਜੇ, ਤੇ ਜਾਂ ਦਵਿੰਦਰ ਤੋਂ ਮਿਲ ਜਾਂਦਾ, ਠੀਕ ਆ, ਜਾਂ ਆਪਣੇ ਦੀਪ ਤੋਂ।
ਠੀਕ ਹੈ, ਠੀਕ ਹੈ, ਦੀਪ ਤੋਂ, ਦੀਪ ਪੰਜਾਬੀ ਵਾਲਾ, ਅੱਛਾ ਹਰਿਆਣੇ ਵਾਲਾ, ਠੀਕ ਹੈ।
ਹਾਂ ਬਈ, ਹਾਂ, ਨਹੀਂ ਨਹੀਂ, ਆਪਣਾ ਹਰਿਆਣੇ ਵਾਲਾ। ਹਾਂ ਬਈ।
ਲੋ ਵੀ ਬਾਈ ਦਾ ਕਹਿਣਾ ਵੀ ਜਾਂ ਤਾਂ ਸਿੱਧਾ ਘਰੇ ਆ ਜਾਓ ਜਾਂ ਦਵਿੰਦਰ ਕੋਲੋਂ ਮਿਲ ਜੂ ਤੁਹਾਨੂੰ, ਠੀਕ ਹੈ। ਦਵਿੰਦਰ ਦਾ ਨੰਬਰ ਆਪਾਂ ਬਾਈ ਦਵਿੰਦਰ ਇੱਕ ਵਾਰੀ ਨੰਬਰ ਜ਼ਰੂਰ ਬੋਲ ਦੇ।
ਪਚਾਨਵੇਂ ਇੱਕ ਸੌ ਨੌ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਠੀਕ ਆ, ਕਰਾਂ ਇਹ ਆਹ ਦੇਖ ਲਓ ਪਿੱਛੇ ਜਿਹੜੀ ਝੋਟੀ ਖੜੀ ਹੈ ਹਨਾ, ਇਹ ਤੁਸੀਂ ਚੈੱਕ ਕਰ ਲਓ। ਇਹੋ ਜਿਹੀਆਂ ਝੋਟੀਆਂ ਨਾ ਜਿਹੜੀਆਂ ਹੈਗੀਆਂ ਆਪਾਂ ਜਦੋਂ ਵੀਡੀਓ ਦੇਖਦੇ ਆ ਪਾਕਿਸਤਾਨ ਦੇ ਵਿੱਚ ਇਹੋ ਜਿਹਾ ਲੇਵਾ ਮਿਲੂ ਤੁਹਾਨੂੰ। ਆਹ ਦੇਖੋ ਹੁਣ ਅਡਰ ਦੀ ਸ਼ੇਪ ਦੇਖ ਲਓ। ਬਾਕੀ ਮੈਂ ਨਾ ਜਿਹੜੇ ਕੋਈ ਸ਼ਾਰਟ ਜ਼ਰੂਰ ਲਾ ਕੇ ਦਿਖਾਊਂਗਾ। ਅਸਲ ਦੇ ਵਿੱਚ ਹਜੇ ਵੀ ਮੈਂ ਇਹ ਗੱਲ ਕਹਿਣਾਗਾ ਵੀ ਝੋਟੀ ਜਿਹੜੀ ਹੈਗੀ ਆ ਪਿੰਦੀ ਦੀ, ਇਹ ਪਿੰਦੀ ਹਨਾ,
ਹਰਮਨੇ ਹੁਣ ਤਾਂ ਜਿਹੜਾ ਹੁਣ ਨੀਲੀ ਰਾਵੀ ਤੇ ਤੁਹਾਨੂੰ ਪਤਾ ਹੀ ਹੈ ਜਿਹੜਾ ਕਰੇਜ ਆ, ਇਹ ਇਹ ਨੀਲੀ ਤੇ ਬਾਕੀ ਜਿਵੇਂ ਬਾਈ ਅਮਨਦੀਪ ਦੱਸਦਾ ਹੁੰਦਾ ਵੀ ਇਹ ਕ੍ਰੋਸ ਹੀ ਆ ਨੀਲੀ ਤੇ ਮੋਰਾ, ਆਪਣਾ ਨੀਲੀ ਰਾਵੀ ਤੇ ਨੀਲੀ ਤੇ ਨੀਲੀ ਰਾਵੀ ਦਾ ਹਨਾ, ਇਹਨਾਂ ਦਾ ਕ੍ਰੋਸ ਹੀ ਆ।
ਠੀਕ ਹੈ, ਠੀਕ ਹੈ,
ਤੇ ਬਾਕੀ ਜਿਹੜੀਆਂ ਹੁਣ ਮੂਹਰਲੇ ਦੋ ਪੈਰਾਂ ਦੀਆਂ ਨਿਸ਼ਾਨੀਆਂ, ਇਹ ਤਾਂ ਕਈ ਸਾਲ ਹੋ ਗਏ ਵੀ ਮੇਲੇ 'ਚੋਂ ਚੱਕੀਆਂ ਗਈਆਂ, ਕਿਉਂਕਿ ਨੀਲੀ ਰਾਵੀ ਦੇ ਵਿੱਚ ਜਿਹੜੇ ਚਾਰੇ ਪੈਰ ਧੋਤੇ ਵਾਲੇ ਵਿੱਚ ਆ ਜਾਂਦੇ ਆ, ਵਿੱਚ ਕਿਸੇ ਦੀ ਅੱਖ ਨਹੀਂ ਆਉਂਦੀ ਜਾਂ ਹੋਰ ਨਹੀਂ ਹੁੰਦਾ।
ਮੈਂ ਉਹੀ ਹੂੰ
ਇਹਦੇ ਵਿੱਚ ਬਹੁਤ ਪ੍ਰੋਬਲਮ ਸੀ, ਕਿਉਂਕਿ ਜਿਹੜਾ ਇਹਦਾ ਕ੍ਰੋਸ ਹੈ ਨੀਲੀ ਤੇ ਨੀਲੀ ਰਾਵੀ ਦਾ ਕ੍ਰੋਸ ਇਹਦਾ ਤਾਂ ਬਣਿਆ, ਤਾਂ ਹੀ ਇਹ ਨੀਲੀ ਰਾਵੀ ਨਾਂ ਰੱਖਿਆ।
ਠੀਕ ਹੈ, ਹਾਂ।
ਨੀਲੀ ਤੇ ਰਾਵੀ ਦਾ ਕ੍ਰੋਸ ਸੀਗੇ ਇਹਨਾਂ ਦੋਨੇ ਮੈਸਾਂ ਦਾ ਆਪਸ ਵਿੱਚ, ਤਾਂ ਫੇਰ ਇਹਨਾਂ ਚੋਂ ਨਿਕਲ ਕੇ ਨੀਲੀ ਰਾਵੀ ਆਈ ਵੀ ਹੈ।
ਮੇਰਾ ਮੇਰਾ ਮੰਨਣਾ ਇਹੀ ਹੈ ਵੀ ਜੇ ਆਪਾਂ ਬਾਹਲੇ ਨਿਸ਼ਾਨਾ ਕੰਨੀ ਜਾਂਦੇ ਆ ਨਾ, ਵੀ ਆਪਾਂ ਦੁੱਧ ਕੰਨੀ, ਮੇਰਾ ਤਾਂ ਧਿਆਨ ਆ ਵੀ ਇਹ ਦੁੱਧ ਦੇਣਗੀਆਂ ਜਿਹੜੀਆਂ ਝੋਟੀਆਂ ਹਨਾ, ਵੀ ਉਹੀ ਆਪਾਂ ਨੂੰ ਫਾਇਦੇਮੰਦ ਨੇ ਮਿੱਤਰੋ। ਇਹੋ ਜਿਹੀਆਂ ਝੋਟੀਆਂ ਜਿਵੇਂ ਆਹ ਝੋਟਾ ਆ ਗਿਆ ਬਿਰਕ ਪੰਜ ਸੌ ਸੱਤਰ, ਇਹੋ ਜਿਹਾ ਤੁਸੀਂ ਸੀਮਨ ਵਰਤ ਸਕਦੇ ਹੋ ਇਸ ਝੋਟੀ ਨੂੰ ਦੇਖ ਕੇ, ਠੀਕ ਆ। ਤੇ ਪਿੰਦੀ ਬਾਈ ਬਹੁਤ ਬਹੁਤ ਧੰਨਵਾਦ ਜਿਹੜਾ।
ਬਾਕੀ ਹਾਂ, ਬਾਕੀ ਜਿਵੇਂ ਦੂਜਾ ਹੁੰਦਾ, ਜਿਵੇਂ ਜਵਾਬ ਜ਼ਰੂਰੀ ਆ, ਆਪਾਂ ਕਹਿੰਦੇ ਨਾ ਨੀਲੀ ਰਾਵੀ ਦੇ ਵਿੱਚ ਵੀ ਅੱਖਾਂ ਜਵਾਬ ਹੋਣੇ ਜ਼ਰੂਰੀ ਆ, ਤੇ ਇਹਦੇ ਕਰਮ ਵਾਲੀ ਦੇ ਜਵਾਬ ਵੀ ਦਿੱਤੇ ਵੇ ਅੱਖਾਂ 'ਚ।
ਹਾਂ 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 ਹਾਂ
ਤੇ ਗਾਹਾਂ ਇਹ ਚੀਜ਼ਾਂ ਹੁੰਦੀਆਂ ਅੱਖਾਂ ਦੇ ਨਾਲ, ਗਾਹਾਂ ਜਦੋਂ ਬੱਚਿਆਂ ਦੀ ਬਰੀਡਿੰਗ ਕਰਨੀ ਆ, ਜਿਵੇਂ ਹੁਣ ਇਹ ਬੱਚੀ ਆ ਗਈ ਨਾਲ ਹਨਾ, ਫਿਰ ਉਹ ਮਾਵਾਂ ਦੇ ਸਿਰ ਤੇ ਉਦੋਂ ਬਾਅਦ ਦੁੱਧ ਦੇ ਨਾਲ ਨਾਲ ਫਿਰ ਜਿਵੇਂ ਸਾਰਾ ਕੁਝ ਫਿਰ ਮਗਰੋਂ ਮੂਹਰੇ ਬੱਚਿਆਂ 'ਚ ਫਿਰ ਦੇਖਿਆ ਜਾਂਦਾ।
ਹਾਂ ਦਿੱਤੇ ਆ। ਹੂੰ ਨਹੀਂ ਮੈਨੂੰ ਡਾਕਟਰ ਸਾਹਿਬ ਨੇ ਹੁਣ ਜਗਜੀਤ ਬਾਈ ਨੇ ਦੱਸਿਆ, ਕਹਿੰਦਾ ਮੂਹਰਲੇ ਪੈਰਾਂ ਦੇ ਵਿੱਚ ਵੀ ਥੱਲੇ ਇਹਦੇ ਜਿਹੜੀਆਂ ਥਿੰਬਲਾਂ ਹੈਗੀਆਂ ਨੇ, ਥਿੰਬਲਾਂ ਦਾ ਮਤਲਬ ਵੀ ਚਾਰ ਚਾਰ ਪੰਜ ਪੰਜ ਦਸ ਦਸ ਬਾਲ ਜਿਹੜੇ ਹੈਗੇ ਆ ਚਿੱਟੇ ਉਹ ਹੈਗੇ ਨੇ।
ਹੂੰ
ਠੀਕ ਆ, ਨਿਸ਼ਾਨੀਆਂ ਪੂਰੀਆਂ ਹੀ ਕਰਦੀਆਂ। ਅਗਲਾ ਦੇਖਣ ਨੂੰ ਆਖੂ ਵੀ ਬਾਹਲੀ ਚਿੱਟੀ ਜੀ ਨਹੀਂ ਹੈਗੀ ਯਾਰ, ਇਹਦੇ 'ਚ ਬਾਹਲੇ ਡੱਬ ਨਹੀਂ ਹੈਗੇ ਹਨਾ। ਪਰ ਯਾਰ ਝੋਟੀ ਮੈਂ ਇਹ ਗੱਲ ਕਹਿਣਾ ਵੀ ਜਿਹੇ ਜਿਹੇ ਪਾਕਿਸਤਾਨ ਦੇ ਵਿੱਚ ਫਿਰਦੀਆਂ ਹੁੰਦੀਆਂ ਉਹ ਫਾਰਮਾਂ ਦੇ ਵਿੱਚ, ਬਾ ਉਹਦੇ ਵਰਗਾ ਕੰਮ ਆ ਹਨਾ।
ਬਿਲਕੁਲ ਜੀ ਬਿਲਕੁਲ, ਬਸ ਜਮਾਂ ਸੇਮ ਬਾਈ। ਹਾਂ, ਬਹੁਤ ਜ਼ਿਆਦਾ।
ਆਰਡਰ ਦੀ ਯਾਰ ਸ਼ੇਪ ਦੇਖ ਲਓ ਤੁਸੀਂ। ਮੈਂ ਕੱਲ ਕੱਲ ਪਰਸੋਂ ਵੀਡੀਓ ਦੇਖ ਕੇ ਹਟਿਆ, ਇਹੋ ਜਿਹੇ ਲੇਵੇ ਵਾਲੀਆਂ ਜਿਹੜੀਆਂ ਝੋਟੀਆਂ ਨਾ ਉੱਥੇ ਫਾਰਮ ਦੇ ਵਿੱਚ ਦੇਖੀਆਂ ਮੈਂ ਯਾਰ, ਜਮਾਂ ਹੀ ਸੇਮ।
ਇਹਦਾ ਕਰਮ ਵਾਲੀ ਤੋਂ ਬਈ ਇੰਨਾ ਕੁ ਇਹ ਤੋਂ ਉਮੀਦ ਹੈ ਵੀ ਜਿਵੇਂ ਇਹਨੇ ਆਪਣੇ ਫਾਰਮ ਦੇ ਵਿੱਚ ਆਪਣਾ ਨਾਮ ਬਣਾਇਆ, ਬਿੱਲੂ ਭਰਾ ਨੇ, ਤੈਨੂੰ ਹੁਣ ਪਤਾ ਹੀ ਹੈ ਵੀ ਚੰਗਾ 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 ਪਸ਼ੂ ਖਰੀਦਿਆ ਹਰ ਵਕਤ ਹਨਾ, ਪੈਸਾ ਇਹਨੇ ਦੇਖੇ ਨਹੀਂ ਕਦੇ ਵੀ।
ਹਾਂ
ਤਾਂ ਉਸ ਹਿਸਾਬ ਦੇ ਨਾਲ ਤੇ ਉਮੀਦ ਇਹ ਤੋਂ ਇਹ ਕਰਦੇ ਆ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਿੱਲੂ ਬਾਈ ਦਾ ਵੀ ਇਹਨੇ ਬਹੁਤ ਵੱਡਾ ਨਾਮ ਬਣਾਉਣਾ। ਹਜੇ ਇਹ ਕਹਿ ਸਕਦੇ ਆ ਵੀ ਜਵਾਕੜੀ ਹੈ ਬਾਈ, ਤੇ ਇਹਨੇ ਤੀਜੇ ਸੂਏ ਦੇ ਵਿੱਚ ਨਾ ਇਹਨੇ ਧਮਾਲ ਪਾਉਣੀ ਆ। ਤੇ ਧਮਾਲ ਇਹਨੇ ਹੁਣ ਵੀ ਹੁਣ ਵੀ ਰਮਣ ਇੱਕ ਹਕੀਕਤ ਹੈ, ਦੇਖ ਅਸੀਂ ਮੇਲੇ 'ਚ ਜਮਾ ਉਲਝੇ ਹੋਏ ਹੁੰਦੇ ਸੀਗੇ ਤੇ ਅਸੀਂ ਬਸ ਘਰੇ ਇਕੱਲਾ ਫੋਨ ਤੇ ਪੁੱਛਦੇ ਸੀਗੇ, ਤੇ ਹੁਣ ਨੌਕਰਾਂ ਦੇ ਸਿਰ ਤੇ ਇਹ ਝੋਟੀ ਜਿਹੜੀ ਚਵਾਈ ਗਈ ਹੈ ਤੇ ਮਾਲਕ ਦੇ ਸਿਰ ਤੇ ਨਹੀਂ, ਕਿਉਂਕਿ ਹੁਣ ਮੇਰਾ ਆਪਰੇਸ਼ਨ ਕਰਕੇ ਦੇਖ ਮੈਂ ਤਾਂ ਨਾ ਤਾਂ ਕੋਈ ਹੋਰ ਜ਼ੋਰ ਲਾਉਣਾ, ਕੋਈ ਮੂੰਹ ਨਹੀਂ ਫੜਨਾ ਜਾਣੀ ਕਿ ਜ਼ੋਰ ਨਾ ਲੱਗ ਜੇ ਵੀ ਹਨਾ।
ਹੂੰ
ਉਹਦਾ ਕਰਕੇ ਜਮਾ ਯਾਰ ਜਿਹਨੇ ਜਿਹਨੂੰ ਆਪਾਂ ਐਂ ਕਹਿ ਸਕਦੇ ਹਾਂ ਨਾਰਮਲ ਵੀ ਖੋਲਣੀ ਦੇ ਉੱਤੇ ਜਿਹੜੀ ਚਵਾਈ ਗਈ ਹੈ, ਜਿਵੇਂ ਆਪਾਂ ਧਨੌਲੇ ਚਵਾ ਦੇਣਾ ਛੱਡਾਂ ਤੇ ਉਵੇਂ ਜੇਕਰ ਬਿਨਾਂ ਹਜੇ ਉਨੀ ਗੌਰ ਵੀ ਨਹੀਂ ਹੋਈ।
ਠੀਕ ਹੈ
ਤੇ ਇਹਨੇ ਬਹੁਤ ਵੱਡਾ ਨਾਮ ਬਣਾਉਣਾ ਬਾਈ ਦਾ ਵੀ ਜਾ ਕੇ ਕਰਮ ਵਾਲੀ ਨੇ, ਇੰਨੇ ਕੁ ਦੁੱਧ ਵਾਲੀ ਕੰਪੈਸਿਟੀ ਵਾਲੀ ਝੋਟੀ ਹੈ ਇਹ।
ਯਾਰ। ਇੰਨਾ ਕੁ ਤਾਂ ਇੰਨਾ ਕੁ ਤਾਂ ਯਕੀਨ ਆਪਾਂ ਨੂੰ ਵੀ ਬਾਈ ਤੇ। ਮੈਨੂੰ ਐਂ ਲੱਗਦਾ ਦਿਨ ਦਸ ਹੀ ਜਾਂਦੇ ਜਾਂ ਪੰਦਰਾਂ, ਠੀਕ ਹੈ। ਜੇ ਮੇਰਾ ਇੱਕ ਹੋਰ ਵੀ ਆ, ਹਰਿਆਣੇ ਵਾਲੇ ਤੋਂ ਡਰਿਆ ਨਾ ਕਰੋ ਆਪਾਂ ਪੰਜਾਬ ਵਾਲਿਓ, ਠੀਕ ਹੈ। ਜੇ ਹਰਿਆਣੇ ਦੇ ਵਿੱਚੋਂ ਚੱਲ ਕੇ ਪੰਜਾਬ ਦੇ ਵਿੱਚ ਆ ਸਕਦੇ ਨਾ, ਆਪਾਂ ਉੱਧਰ ਜਾਣ ਦੀ ਘੌਲ ਨਾ ਕਰਿਆ ਕਰੋ, ਉਹਨਾਂ ਦੀ ਸੰਭਾਈ ਬਹੁਤ ਜ਼ਿਆਦੇ ਆ। ਆਹੀ ਝੋਟੀ ਜੀ ਅੱਜ ਅੱਜ ਤੋਂ ਲਿਆ ਕੇ ਕੱਲ ਨੂੰ ਉੱਥੇ ਸਟਾਰਟ ਕਰਨੀ ਹੋਵੇ, ਇਹੀ ਮੈਨੂੰ ਐਂ ਲੱਗਦਾ ਵੀ ਉੱਥੇ ਵੀ ਤੇਈ ਕਿਲੋ ਚੌਵੀ ਕਿਲੋ ਦੁੱਧ ਕਰੂਗੀ ਖੁੱਲਾ ਬਈ ਯਾਰ।
ਦਿਨ ਰਾਤ ਦੀ ਸਮਾਈ ਦਾ ਫਰਕ ਹੈ ਬਾਈ, ਜਖਾਊਗੀ ਜਖਾਊਗੀ ਜੀ ਮੌਜ ਨਾਲ ਹੀ ਬਾਈ।
ਉਹਨਾਂ ਦੀ ਸੰਭਾਈ ਬਹੁਤ ਮੰਨਣੀ ਪਊ,
ਹਾਂਜੀ ਬਿਲਕੁਲ ਜੀ ਬਿਲਕੁਲ, ਦਿਨ ਰਾਤ ਦਾ ਫਰਕ ਹੈ ਬਾਈ।
ਆਪਣੀ ਸੰਭਾਈ ਨਹੀਂ ਹੈਗੀ।
ਅੱਧੀਆਂ ਗੱਲਾਂ ਤਾਂ ਆ ਕੇ ਸਾਨੂੰ ਬਾਈ ਹੁਣ ਚਵਾਂਗਾਂ ਵਾਲੇ ਬਾਈ ਬਿੱਲੂ ਵਰਗਿਆਂ ਤੋਂ ਪਤਾ ਲੱਗਿਆ, ਅਮਨਦੀਪ ਬਾਈ ਤੋਂ ਪਤਾ ਲੱਗਿਆ ਵੀ ਐਂ ਕਰਿਆ ਕਰੋ ਯਾਰ, ਕਿਉਂਕਿ ਆਪਣੀ ਉਹੀ ਗੱਲ ਹੈ ਜਿਵੇਂ ਹੁਣ ਸਾਡੇ ਵਾਲਾ ਏਜੰਟ ਅੱਜ ਬਾਹਰੋਂ ਆ ਗਿਆ, ਹੁਣ ਮੈਂ ਕੱਲ ਤੋਂ ਉੱਥੀ ਆ, ਮਤਲਬ ਕਹਿਣ ਦਾ ਭਾਵ ਇਸ ਤੋਂ ਬਾਅਦ ਨੌਕਰ ਦੇਖਣ ਨਾ ਦੇਖਣ ਸਾਡਾ ਤਾਂ ਉਹ ਕੰਮ ਹੈ।
ਠੀਕ ਹੈ,
ਠੀਕ ਹੈ, ਜਾਣੀ ਕਿ ਚਵਾਈ ਵਾਲੇ ਪਾਸੇ ਉਹ ਜੇਕਰ ਧਿਆਨ ਹੀ ਨਹੀਂ, ਅੱਜ ਤੱਕ ਵੀ ਨਹੀਂ ਧਿਆਨ ਬਾਈ, ਇਹ ਸੱਚ ਹੈ ਗੱਲ।
ਠੀਕ ਆ,
ਅਸੀਂ ਤਾਂ ਇੱਕ ਵੀ ਐਂ ਬਣ ਗਿਆ ਸਾਡੇ ਲਈ ਤਾਂ ਦੂਜਾ ਵੀ ਇੱਕ ਭਾਂਡਾ ਵੱਡਾ ਬਣਾਤਾ, ਕੰਮ ਸਾਂਭ ਕੇ ਨੌਕਰਾਂ ਨੇ ਦੇਣਾ, ਆਮਦਨ ਆਪਾਂ ਨੂੰ ਮਿਲੀ ਜਾਂਦੀ ਹੈ, ਉਹ ਵੀ ਵਿਚਾਰੇ ਆਪਦਾ ਖੁਸ਼ ਹੈ, ਆਪਦੀ ਲੇਬਰ ਤੇ ਆਪਾਂ ਵੀ ਉਹਨਾਂ ਨਾਲ ਖੁਸ਼ ਹੈ ਬਸ।
ਤੇ ਆਪਾਂ ਵੀ ਖੁਸ਼ ਹਾਂ। ਨਹੀਂ, ਮੈਂ ਬਸ ਲਾਸਟ ਤੇ ਇਹੀ ਕਹਿਣਾ, ਤੁਹਾਨੂੰ ਝੋਟੀ ਦਿਖਾਉਣੀ ਸੀ ਇੱਕ ਤਾਂ ਝੋਟੀ ਦੇਖ ਲਓ ਮਿੱਤਰੋ। ਬਾਕੀ ਜਿਹੜੇ ਹੈਗੇ ਨਾ ਭਰਾ ਇੱਥੇ ਆਏ ਸੀ ਇਸ ਝੋਟੀ ਨੂੰ ਲੈਣ ਵਾਸਤੇ, ਤੇ ਉਹਨਾਂ ਭਰਾਵਾਂ ਨੂੰ ਆਪਾਂ ਦਿੰਦੇ ਆ ਵਧਾਈਆਂ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਵੀ ਵਧਾਈਆਂ ਜ਼ਰੂਰ ਦਿਓ। ਧੰਨਵਾਦ।